ਨਸ਼ਾ ਭਾਜੀ ਮੈਂ 7-8 ਸਾਲ ਕੀਤਾ ਜੀ। ਨਸ਼ਾ ਵੀ ਕੋਈ ਮਾੜਾ ਮੋਟਾ ਨਸ਼ਾ ਨਹੀਂ ਜੀ, ਚਿੱਟਾ ਕਰਦਾ ਸੀ ਮੈਂ, ਟੀਕੇ ਲਾਉਂਦਾ ਸੀ ਬਈ। ਤੇ ਡੋਜ਼ ਮੇਰੀ ਕਹਿਣ ਦਾ ਭਾਵ ਇੱਥੋਂ ਤੱਕ ਹੋ ਚੁੱਕੀ ਸੀਗੀ ਵੀ ਮੈਂ ਚੀਜ਼ ਨਹੀਂ ਸੀ ਦੇਖਦਾ ਕੋਈ ਚੀਜ਼ ਜੇ ਕੋਈ ਪਈ ਆ, ਮੈਂ ਨਹੀਂ ਦੇਖਣਾ ਯਾਰ ਇਹ ਇੰਨੇ ਮੁੱਲ ਦੀ ਹੈ, ਇਹ ਯਾਰ ਇੰਨੇ ਮੁੱਲ ਦੀ ਹੈ, ਮੈਂ ਬਈ ਵੇਚ ਦੇਣੀ ਕਿਉਂਕਿ ਮੈਨੂੰ ਚਿੱਟਾ ਦਿੰਦਾ ਸੀ। ਕਹਿਣ ਦਾ ਭਾਵ ਬਈ ਬਹੁਤ ਹੀ ਜ਼ਿਆਦਾ ਮੈਂ ਗਾਂਹ ਧੱਸ ਚੁੱਕਿਆ ਸੀਗਾ, ਬਹੁਤ ਹੀ ਜ਼ਿਆਦਾ, ਇੱਥੋਂ ਤੱਕ ਕਿ ਖਤਮ ਹੋ ਗਿਆ ਸੀ ਮੈਂ। 8-9 ਵਾਰੀ ਮੈਂ ਹੈਂਗ ਹੋਇਆ ਘਰੇ, ਖਤਮ ਜਮਾਂ ਨੀਲਾ ਹੋ ਗਿਆ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਵੀ ਲੈ ਜਾਓ ਜਾ ਕੇ, ਖਤਮ ਆ ਜਮਾਂ ਕਹਾਣੀ ਇਹਦੀ।
ਇਹ ਹੈ ਕੌਮੀ ਕਬੱਡੀ ਖਿਡਾਰੀ ਹਰਨੇਕ ਸਿੰਘ, ਜਿਸ ਦੀ ਆਪ ਬੀਤੀ ਸੁਣ ਕੇ ਤੁਹਾਨੂੰ ਸਮਝ ਹੀ ਆਇਆ ਹੋਵੇਗਾ। ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਇਹ ਨੌਜਵਾਨ ਨਿੱਕੀ ਉਮਰੇ ਹੀ ਨਸ਼ੇ ਦੇ ਜਾਲ ਦੇ ਵਿੱਚ ਫਸ ਗਿਆ ਸੀ। ਸਕੂਲ ਦੇ ਵਿੱਚ ਪੜ੍ਹਨ ਦੌਰਾਨ ਹੀ ਇੱਕ ਸੂਬਾ ਪੱਧਰੀ ਕਬੱਡੀ ਮੁਕਾਬਲੇ ਦੇ ਵਿੱਚ ਜਦੋਂ ਹਰਨੇਕ ਹਿੱਸਾ ਲੈਣ ਗਿਆ ਸੀ ਤਾਂ ਇਸ ਦੇ ਹੀ ਇੱਕ ਦੋਸਤ ਨੇ ਇਸ ਨੂੰ ਚਿੱਟੇ ਦਾ ਟੀਕਾ ਲਗਾ ਦਿੱਤਾ। ਬਸ ਫਿਰ ਕੀ ਸੀ, ਹਰਨੇਕ ਸਿੰਘ ਨਸ਼ੇ ਦੀ ਜਕੜ ਦੇ ਵਿੱਚ ਜਕੜਿਆ ਗਿਆ। ਉਸ ਦੇ ਦੱਸਣ ਮੁਤਾਬਿਕ ਕਰੀਬ ਇੱਕ ਹਫ਼ਤਾ ਉਸ ਨੌਜਵਾਨ ਨੇ ਮੁਫਤ ਦੇ ਵਿੱਚ ਉਸ ਨੂੰ ਨਸ਼ੇ ਦਾ ਟੀਕਾ ਲਗਵਾਇਆ ਤੇ ਜਦੋਂ ਉਹ ਚਿੱਟੇ ਦਾ ਆਦੀ ਹੋ ਗਿਆ ਤਾਂ ਉਸਨੇ ਮੁਫਤ ਦੇ ਵਿੱਚ ਨਸ਼ਾ ਦੇਣ ਤੋਂ ਹੱਥ ਪਿੱਛੇ ਖਿੱਚ ਲਏ ਅਤੇ ਫਿਰ ਸ਼ੁਰੂ ਹੋਇਆ ਹਰਨੇਕ ਦੀ ਬਰਬਾਦੀ ਦਾ ਸਿਲਸਿਲਾ। ਨਸ਼ੇ ਦੀ ਤੋਟ ਨੂੰ ਪੂਰਾ ਕਰਨ ਦੇ ਲਈ ਹਰਨੇਕ ਨੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਤਾਂ ਪਰਿਵਾਰ ਨੂੰ ਪਤਾ ਨਾ ਲੱਗਿਆ, ਪਰ ਹੌਲੀ-ਹੌਲੀ ਸਭ ਕੁਝ ਪਤਾ ਲੱਗ ਗਿਆ। ਕਰੀਬ 8 ਸਾਲ ਹਰਨੇਕ ਨੇ ਖੂਬ ਨਸ਼ਾ ਕੀਤਾ। 3 ਟਰੈਕਟਰ ਟਰਾਲੇ, ਇੱਕ ਪਲਾਟ, ਬੁਲਟ ਮੋਟਰਸਾਈਕਲ ਤੇ ਪਤਾ ਨਹੀਂ ਘਰ ਦਾ ਕਿੰਨਾ ਸਮਾਨ ਹਰਨੇਕ ਨਸ਼ੇ ਦੀ ਪੂਰਤੀ ਦੇ ਲਈ ਵੇਚ ਗਿਆ। ਪਰਿਵਾਰ ਨੇ ਕਈ ਵਾਰ ਹਰਨੇਕ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ, ਪਰ ਕੋਈ ਫਾਇਦਾ ਨਾ ਹੋਇਆ। ਹਰਨੇਕ ਦੇ ਦੱਸਣ ਮੁਤਾਬਿਕ ਜਦੋਂ ਸਾਰਾ ਪਰਿਵਾਰ ਉਸ ਤੋਂ ਮੂੰਹ ਮੋੜ ਗਿਆ ਤਾਂ ਵੀ ਮਾਂ ਨੇ ਉਸ ਦਾ ਸਾਥ ਨਾ ਛੱਡਿਆ ਅਤੇ ਆਪਣੇ ਪੁੱਤ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਯਤਨ ਜਾਰੀ ਰੱਖੇ ਤੇ ਆਖਿਰਕਾਰ ਮਾਂ ਦਾ ਪਿਆਰ ਉਸ ਨੂੰ ਨਸ਼ੇ ਦੀ ਜਕੜ ਦੇ ਵਿੱਚੋਂ ਨਿਕਲਣ ਦੇ ਵਿੱਚ ਸਹਾਈ ਹੋਇਆ ਅਤੇ ਹੁਣ ਕਰੀਬ 1.75 ਸਾਲ ਤੋਂ ਹਰਨੇਕ ਕੋਈ ਨਸ਼ਾ ਨਹੀਂ ਕਰਦਾ ਅਤੇ ਖੇਤੀਬਾੜੀ ਤੋਂ ਲੈ ਕੇ ਸਾਰੇ ਕੰਮ ਹੁਣ ਆਪ ਕਰਦਾ ਹੈ। ਸਹਾਇਕ ਧੰਦੇ ਵਜੋਂ ਉਸਨੇ ਮੁਰਗੀ ਪਾਲਣ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਹੈ ਤੇ ਹੁਣ ਪਰਿਵਾਰ ਨੂੰ ਵੀ ਆਪਣੇ ਪੁੱਤ ਤੇ ਮਾਣ ਹੈ।
18ਵੇਂ ਕੁ ਸਾਲ 'ਚ ਮੈਂ ਲੱਗ ਗਿਆ ਸੀ, 17ਵੇਂ 'ਚ ਮੈਂ ਸਿਗਰਟਾਂ ਸੁਗਟਾਂ ਪੀਣ ਲੱਗ ਗਿਆ ਸੀਗਾ। 17ਵੇਂ 'ਚ ਤੱਕ ਮੈਂ 9ਵੀਂ 10ਵੀਂ 'ਚ ਪੜ੍ਹਦਾ ਸੀਗਾ ਬਈ, ਅਤੇ ਸਾਡੇ ਸਕੂਲ ਗੇਮਾਂ ਹੋਈਆਂ ਅਤੇ ਨਾਲ ਉੱਥੇ ਮੁੰਡਾ ਕੋਈ ਨਾਲ ਸਮਾਨ ਲਾਉਂਦਾ ਸੀ, ਉਹ ਗਾਂਹ ਦੀ ਗਾਂਹ ਨਾਲ ਮੁੰਡਿਆਂ ਦੇ ਜਾ ਵੜਿਆ। ਨਹਿਰੂ ਸਟੇਡੀਅਮ ਗੇਮਾਂ ਹੋਈਆਂ ਅਤੇ ਉਹ ਬਈ ਟੀਕੇ ਲਾਉਂਦਾ ਸੀ ਮੁੰਡਾ, ਪੰਨੀ 'ਤੇ ਲਾਉਂਦਾ, ਕਿਉਂਕਿ ਉਹ ਟੀਕੇ ਨਾਲ ਹੀ, ਟੀਕਿਆਂ ਵਾਲੇ ਨਾਲ ਮੇਰੀ ਸੰਗਤ ਹੋਈ ਅਤੇ ਉਹ ਸੰਗਤ ਹਿਸਾਬ ਨਾਲ ਫਿਰ ਉਹ ਟੀਕੇ ਹੀ ਉਹਨੇ ਮੈਨੂੰ ਸ਼ੁਰੂ ਕਰਵਾ ਤੀ ਉਸ ਬੰਦੇ। ਪੈਸੇ ਦੀ ਤਾਂ ਭਾਜੀ ਕੋਈ ਸੀਮਾ ਨਹੀਂ ਗੀ ਜੀ, ਐਂ ਜੋੜ ਲਾਈਏ ਤਾਂ ਬਹੁਤ ਕੁਛ ਗਵਾਚ ਗਿਆ ਜੀ ਹਨੇਰੇ 'ਚ। ਅਤੇ ਮੈਂ ਨੈਸ਼ਨਲ ਕਬੱਡੀ ਦਾ ਪਲੇਅਰ ਰਿਹਾ ਜੀ, ਸਟੇਟ ਲੈਵਲ ਤੱਕ ਮੈਂ ਖੇਡਿਆ ਜੀ। ਅਤੇ ਬਸ ਫਿਰ ਕਬੱਡੀ ਕਿੱਥੇ ਜਾਣੀ ਸੀਗੀ ਜਦੋਂ ਇਹ ਨਸ਼ੇ 'ਚ ਪੈ ਗਏ, ਖਤਮ ਬਸ ਕਬੱਡੀ ਕਬੱਡੀ। ਮੇਰੀ ਮਾਤਾ ਨੇ ਮੇਰੇ ਨਾਲ ਵਕਤ ਬਹੁਤ ਜ਼ਿਆਦਾ ਵੇਖਿਆ ਜੀ ਮਾੜਾ, ਇਸ ਤਰ੍ਹਾਂ ਦਾ ਉਹਨੇ ਵਕਤ ਗੁਜ਼ਾਰਿਆ ਜੀ। ਮੈਨੂੰ ਪਿਆਰ ਇੰਨਾ ਕੁ ਜ਼ਿਆਦਾ ਉਹ ਕਰਦੀ ਹੈ ਜੀ, ਅਤੇ ਉਹਨੇ ਕੱਲਾ ਕੱਲਾ ਜੀ ਸਾਡੇ ਘਰ ਦਾ ਉਹਨੂੰ ਬੁਲਾਉਣੋਂ ਹਟ ਗਏ, ਤੂੰ ਇਹਦਾ ਸਾਥ ਦਿੰਦੀ ਆ ਵੀ ਛੱਡਦਾ ਤਾਂ ਹੈ ਨਹੀਂ ਨਸ਼ਾ। ਉਹਨੇ ਉਮੀਦ ਨਹੀਂ ਛੱਡੀ ਵੀ ਮੈਂ ਉਹਨੂੰ ਛੁਡਵਾ ਕੇ ਹੀ ਰਹਿਣਾ।
ਨਹੀਂ ਨਹੀਂ, ਉਮੀਦ ਸੀ।
ਨਹੀਂ ਉਮੀਦ ਸੀ। ਤੇ ਬਸ ਆਪਦੀ ਆਪ ਕੋਈ ਤਰਕ ਵੱਜੀ ਇਹਨੂੰ, ਰੱਬ ਜਾਣੇ ਕੀ ਨਹੀਂ ਵੱਜੀ ਕੀ ਵੱਜੀ। ਅਸੀਂ ਇਹਦੇ ਕੋਲੇ ਰੋਂਦੇ ਵੀ ਹੁੰਦੇ ਸਾਂ, ਕੋਲੇ ਡਿੱਗਦੇ ਵੀ ਹੁੰਦੇ ਸਾਂ, ਬਹੁਤ ਕੁਛ ਅਸੀਂ ਕਰਦੇ ਰਹੇ। ਫਿਰ ਅਸੀਂ ਰੱਬ ਦਾ ਬੜਾ ਸ਼ੁਕਰ ਕਰਨਾ ਵੀ ਰੱਬਾ ਇਹਨੂੰ ਕਿਵੇਂ ਨਾ ਕਿਵੇਂ ਕੱਢ ਇਸ ਕੰਮ ਚੋਂ, ਰੱਬਾ ਕਿਵੇਂ ਨਾ ਕਿਵੇਂ ਕੱਢ। ਰੱਬ ਜਾਣੇ ਵੀ ਰੱਬ ਨੇ ਮੰਨੀ। ਇਹਨੇ ਆਪ ਵੀ ਬਹੁਤ ਕੋਸ਼ਟ, ਜਦੋਂ ਇਹਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਘਰਦਿਆਂ ਦੀ ਆਹ ਹਾਲਾਤ ਆ, ਫਿਰ ਇਹ ਕੁਛ ਮੁੜਨ ਲੱਗਾ।
ਪੰਜਾਬ 'ਚ ਲਗਾਤਾਰ ਨਸ਼ੇ ਦਾ ਨੌਜਵਾਨਾਂ ਦੇ ਵਿੱਚ ਵੱਧ ਰਿਹਾ ਰੁਝਾਨ ਚਿੰਤਾ ਦਾ ਵਿਸ਼ਾ ਹੈ ਤੇ ਹਰਨੇਕ ਸਿੰਘ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਨੌਜਵਾਨਾਂ ਦਾ ਕਸੂਰ ਘੱਟ ਹੈ, ਕਿਉਂਕਿ ਬੇਰੁਜ਼ਗਾਰੀ ਕਾਰਨ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਨੇ, ਜਿਸ ਦਾ ਕਾਰਨ ਹੈ ਸਿਆਸੀ ਆਗੂਆਂ ਦੀ ਫੋਕੀ ਲਾਰੇਬਾਜ਼ੀ। ਹਰਨੇਕ ਦੀ ਵੀ ਸੂਬਾ ਸਰਕਾਰ ਨੂੰ ਅਪੀਲ ਹੈ ਕਿ ਉਹ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ 'ਚ ਮਦਦ ਕਰ ਸਕਦਾ ਹੈ। ਜੇ ਸਰਕਾਰ ਉਸ ਨੂੰ ਕੌਂਸਲਰ ਦੇ ਵਜੋਂ ਜੇ ਨੌਕਰੀ ਦੇਵੇ ਅਤੇ ਬਹੁਤ ਸਾਰੇ ਨੌਜਵਾਨਾਂ ਨੂੰ ਆਪਣੀ ਉਦਾਹਰਨ ਦੇ ਕੇ ਨਸ਼ਾ ਛੱਡਣ ਦੇ ਲਈ ਪ੍ਰੇਰ ਸਕਦਾ ਹੈ।
ਮੇਰਾ ਵੀਰੇ ਉਹਨਾਂ ਨੂੰ ਇਹੀ ਮੈਸੇਜ ਆ ਵੀ ਬਾਈ ਇਹ ਆਪਾਂ ਜੇ ਸਰਕਾਰਾਂ 'ਤੇ ਰਵੇ ਵੀ ਸਰਕਾਰ ਬੰਦ ਕਰ ਦੂਗੀ, ਨਸ਼ਾ ਕਿਤੋਂ ਮਿਲੇ ਹੀ ਨਾ ਤਾਂ ਬੰਦਾ ਨਸ਼ਾ ਕਰੂਗਾ ਨਾ, ਇਹ ਬਾਈ ਤੁਹਾਨੂੰ ਆਪ ਨੂੰ ਬਦਲਣਾ ਪੈਣਾ। ਸਰਕਾਰਾਂ ਆਪਦੇ ਲੈਵਲ 'ਤੇ ਚਲੋ ਕਰਨਗੀਆਂ ਜਾਂ ਨਹੀਂ ਕਰਨਗੀਆਂ ਜਾਂ ਕਰ ਰਹੀਆਂ, ਉਹ ਆਪਾਂ ਨਹੀਂ ਕਹਿ ਸਕਦੇ, ਬਟ ਤੁਹਾਨੂੰ ਨਸ਼ੇ ਨੂੰ ਆਪ ਅਵੋਇਡ ਕਰਨਾ ਪੈਣਾ। CM Bhagwant Mann ਜੀ ਹੋਰਾਂ ਨੇ ਕਿਹਾ ਸੀਗਾ ਵੀ ਜੇਕਰ ਕੋਈ ਇਸ ਰਾਹ ਤੋਂ ਮੁੜ ਕੇ ਬੰਦੇ ਸੁਧਰਨਗੇ ਵੀ ਮੈਂ ਸੈਂਟਰ ਬਣਾਊਂਗਾ, ਬੰਦੇ ਛੱਡਣਗੇ ਨਸ਼ਾ, ਤਾਂ ਉਹਨਾਂ ਨੂੰ ਅਸੀਂ ਐਜ਼ ਆ ਕਾਉਂਸਲਰ ਜੋਬ ਦੇਵਾਂਗੇ ਜਾਂ ਕੋਈ ਹੋਰ ਸਰਕਾਰੀ ਜੋਬ ਦੇਵਾਂਗੇ। ਮੈਂ ਜੀ 1 ਸਾਲ 'ਤੇ ਮੈਨੂੰ 9 ਮਹੀਨੇ ਹੋ ਚੁੱਕੇ ਆ, ਬਿਲਕੁਲ ਕਲੀਨ ਆ ਮੈਂ, ਕੋਈ ਨਸ਼ਾ ਨਹੀਂ ਗਾ ਜੀ, ਆਪਦਾ ਪਰਿਵਾਰ 'ਚ ਰਹਿੰਦਾ, ਖੇਤ ਆਪਦਾ ਕੰਮਕਾਰ ਕਰਦਾ ਜੀ। ਜੇ CM ਮਾਨ ਸਾਹਿਬ ਜਾਂ ਪੰਜਾਬ ਸਰਕਾਰ ਸਾਡਾ ਸਾਥ ਦੇਵੇ, ਕੋਈ ਸਰਕਾਰੀ ਨੌਕਰੀ ਮੈਨੂੰ ਦੇਵੇ, ਤਾਂ ਮੈਂ ਇੱਕ ਗੱਲ ਕਹਿੰਦਾ ਜੀ, ਜੇ ਮੈਂ ਰੋਟੀ ਪੈ ਗਿਆ ਤਾਂ 3-4 ਮੈਂ ਬੰਦੇ ਜ਼ਰੂਰ ਰੋਟੀ ਪਾਊਂਗਾ। ਜੇ ਹੁਣ ਸਰਕਾਰ ਸਾਡਾ ਸਾਥ ਦਊਗੀ, ਸਮਾਜ ਲਈ ਇੱਕ ਬਹੁਤ ਵੱਡੀ ਸੇਧ ਮਿਲੂਗੀ ਵੀ ਯਾਰ ਉਹਨੇ ਨਸ਼ਾ ਛੱਡਿਆ ਸੀਗਾ, ਉਹਨੂੰ ਸਰਕਾਰ ਨੇ ਉਹਦੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਉਹਨੂੰ ਸਰਕਾਰੀ ਨੌਕਰੀ ਦੇ ਤੀ।
ਵਾਕਿਆ ਹੀ ਹਰਨੇਕ ਨੂੰ ਮਾਂ ਦੇ ਪਿਆਰ ਅਤੇ ਦ੍ਰਿੜ ਨਿਸ਼ਚੇ ਨੇ ਉਸ ਨੂੰ ਨਸ਼ਾ ਛੱਡਣ ਦੇ ਲਈ ਕਾਫੀ ਮਦਦ ਕੀਤੀ ਤੇ ਅੱਜ ਉਹ ਇੱਕ ਮਿਸਾਲ ਬਣ ਕੇ ਉੱਭਰਿਆ। ਸੋ ਲੋੜ ਹੈ ਕਿ ਸਰਕਾਰ ਅਜਿਹੇ ਨੌਜਵਾਨਾਂ ਦੀ ਬਾਂਹ ਫੜੇ ਅਤੇ ਮਦਦ ਕਰੇ ਤਾਂ ਜੋ ਹਰਨੇਕ ਤੋਂ ਸੇਧ ਲੈ ਕੇ ਸੂਬੇ ਦੇ ਬਾਕੀ ਨੌਜਵਾਨ ਵੀ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਹੋਣ ਅਤੇ ਸੂਬੇ 'ਚ ਨਸ਼ੇ ਨੂੰ ਖਤਮ ਕੀਤਾ ਜਾ ਸਕੇ। Amandeep Lucky, PTC news, Faridkot.